ਜੈਪੁਰ ਵਿੱਚ ਰਹਿਣ ਵਾਲੀ ਅਨੀਤਾ ਵਰਮਾ ਨੇ ਵਿਆਹ ਵਿੱਚ ਲਾੜੇ ਨੂੰ ਕੋਈ ਦਹੇਜ ਨਹੀਂ ਦਿੱਤਾ। ਇਸ ਬਿਨਾਂ ਦਹੇਜ ਦੇ ਵਿਆਹ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਸੀਕਰ ਜ਼ਿਲ੍ਹੇ ਦੇ ਦਾਤਾ ਰਾਮਗੜ੍ਹ ਦੇ ਵਾਸੀ ਲਾੜੇ ਜੈ ਨਾਰਾਇਣ ਜਾਖੜ ਪੀਡਬਲਯੂਡੀ ਵਿਭਾਗ ਵਿੱਚ ਜੇਈ ਅਹੁਦੇ ਤੇ ਕੰਮ ਕਰਦਾ ਹੈ ਤੇ ਦੁਲਹਨ ਅਨੀਤਾ ਵਰਮਾ ਪੋਸਟ ਗ੍ਰੈਜੂਏਟ ਹੈ। ਲਾੜੇ ਜੈ ਨਾਰਾਇਣ ਜਾਖੜ ਨੇ ਦੱਸਿਆ ਕਿ ਲਾੜੀ ਅਨੀਤਾ ਦੇ ਮਾਤਾ-ਪਿਤਾ ਨੇ ਉਸ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਤੇ ਨਾਲ ਹੀ ਪੋਸਟ ਗ੍ਰੈਜੂਏਟ ਕਰਵਾਇਆ ਹੈ। ਇਹ ਮੇਰੇ ਲਈ ਦਾਜ ਵਾਂਗ ਹੈ। ਅੱਜ ਦੇ ਸਮੇਂ ਸਿੱਖਿਆ ਵੀ ਦਾਜ ਤੋਂ ਘੱਟ ਨਹੀਂ ਹੈ। ਜੇਈ ਨਾਰਾਇਣ ਜਾਖੜ ਨੇ ਸਿਰਫ ਇੱਕ ਰੁਪਏ ਤੇ ਇੱਕ ਨਾਰੀਅਲ ਦਾ ਸ਼ਗਨ ਲੈ ਕੇ ਵਿਆਹ ਕਰਵਾਇਆ ਹੈ। ਲਾੜੀ ਅਨੀਤਾ ਨੇ ਦੱਸਿਆ ਕਿ ਬਿਨਾਂ ਦਾਜ ਵਿਆਹ ਦੀ ਪੇਸ਼ਕਸ਼ ਲਾੜੇ ਦੇ ਪਰਿਵਾਰ ਨੇ ਕੀਤੀ। ਲਾੜੇ ਨੇ ਦੱਸਿਆ ਕਿ ਉਹਨਾਂ ਦੇ ਦਾਦਾ ਜੀ ਸਮਾਜਿਕ ਕੁਰੀਤੀਆਂ ਖਿਲਾਫ ਹਮੇਸ਼ਾ ਆਵਾਜ਼ ਚੁੱਕਦੇ ਰਹੇ ਨੇ ਤੇ ਪਿਤਾ ਇੱਕ ਵਕੀਲ ਨੇ। ਅਜਿਹੇ ਵਿੱਚ ਦਾਦਾ ਜੀ ਦੇ ਪਿਤਾ ਜੀ ਦੀ ਪ੍ਰੇਰਣਾ ਨਾਲ ਸਮਾਜ ਵਿੱਚ ਫੈਲੀ ਦਾਜ ਦੀ ਪ੍ਰਥਾ ਨੂੰ ਖਤਮ ਕਰਨ ਲਈ ਦਾਜ ਦੇ ਬਿਨਾਂ ਵਿਆਹ ਕਰਨ ਦਾ ਫੈਸਲਾ ਲਿਆ ਹੈ। ਇਸ ਫੈਸਲੇ ਵਿੱਚ ਮੇਰੇ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਹੈ। ਜੈਪੁਰ ਵਿੱਚ ਰਹਿਣ ਵਾਲੀ ਅਨੀਤਾ ਵਰਮਾ ਨੇ ਵਿਆਹ ਵਿੱਚ ਲਾੜੇ ਨੂੰ ਕੋਈ ਦਹੇਜ ਨਹੀਂ ਦਿੱਤਾ। ਇਸ ਬਿਨਾਂ ਦਹੇਜ ਦੇ ਵਿਆਹ ਦੀ ਹਰ ਪਾਸੇ ਚਰਚਾ ਹੋ ਰਹੀ ਹੈ। ਸੀਕਰ ਜ਼ਿਲ੍ਹੇ ਦੇ ਦਾਤਾ ਰਾਮਗੜ੍ਹ ਦੇ ਵਾਸੀ ਲਾੜੇ ਜੈ ਨਾਰਾਇਣ ਜਾਖੜ ਪੀਡਬਲਯੂਡੀ ਵਿਭਾਗ ਵਿੱਚ ਜੇਈ ਅਹੁਦੇ ਤੇ ਕੰਮ ਕਰਦਾ ਹੈ ਤੇ ਦੁਲਹਨ ਅਨੀਤਾ ਵਰਮਾ ਪੋਸਟ ਗ੍ਰੈਜੂਏਟ ਹੈ। ਲਾੜੇ ਜੈ ਨਾਰਾਇਣ ਜਾਖੜ ਨੇ ਦੱਸਿਆ ਕਿ ਲਾੜੀ ਅਨੀਤਾ ਦੇ ਮਾਤਾ-ਪਿਤਾ ਨੇ ਉਸ ਨੂੰ ਪਾਲ ਪੋਸ ਕੇ ਇੰਨਾ ਵੱਡਾ ਕੀਤਾ ਤੇ ਨਾਲ ਹੀ ਪੋਸਟ ਗ੍ਰੈਜੂਏਟ ਕਰਵਾਇਆ ਹੈ। ਇਹ ਮੇਰੇ ਲਈ ਦਾਜ ਵਾਂਗ ਹੈ। ਅੱਜ ਦੇ ਸਮੇਂ ਸਿੱਖਿਆ ਵੀ ਦਾਜ ਤੋਂ ਘੱਟ ਨਹੀਂ ਹੈ। ਜੇਈ ਨਾਰਾਇਣ ਜਾਖੜ ਨੇ ਸਿਰਫ ਇੱਕ ਰੁਪਏ ਤੇ ਇੱਕ ਨਾਰੀਅਲ ਦਾ ਸ਼ਗਨ ਲੈ ਕੇ ਵਿਆਹ ਕਰਵਾਇਆ ਹੈ। ਲਾੜੀ ਅਨੀਤਾ ਨੇ ਦੱਸਿਆ ਕਿ ਬਿਨਾਂ ਦਾਜ ਵਿਆਹ ਦੀ ਪੇਸ਼ਕਸ਼ ਲਾੜੇ ਦੇ ਪਰਿਵਾਰ ਨੇ ਕੀਤੀ। ਲਾੜੇ ਨੇ ਦੱਸਿਆ ਕਿ ਉਹਨਾਂ ਦੇ ਦਾਦਾ ਜੀ ਸਮਾਜਿਕ ਕੁਰੀਤੀਆਂ ਖਿਲਾਫ ਹਮੇਸ਼ਾ ਆਵਾਜ਼ ਚੁੱਕਦੇ ਰਹੇ ਨੇ ਤੇ ਪਿਤਾ ਇੱਕ ਵਕੀਲ ਨੇ। ਅਜਿਹੇ ਵਿੱਚ ਦਾਦਾ ਜੀ ਦੇ ਪਿਤਾ ਜੀ ਦੀ ਪ੍ਰੇਰਣਾ ਨਾਲ ਸਮਾਜ ਵਿੱਚ ਫੈਲੀ ਦਾਜ ਦੀ ਪ੍ਰਥਾ ਨੂੰ ਖਤਮ ਕਰਨ ਲਈ ਦਾਜ ਦੇ ਬਿਨਾਂ ਵਿਆਹ ਕਰਨ ਦਾ ਫੈਸਲਾ ਲਿਆ ਹੈ। ਇਸ ਫੈਸਲੇ ਵਿੱਚ ਮੇਰੇ ਪਰਿਵਾਰ ਨੇ ਮੇਰਾ ਪੂਰਾ ਸਾਥ ਦਿੱਤਾ ਹੈ।